ਲੋਕ ਜ਼ਮੀਨ ਨੂੰ ਇਸ ਤਰ੍ਹਾਂ ਬੰਜਰ ਕਰਕੇ ਛੱਡ ਦਈਏ ਜਿੱਥੇ ਕਿੱਕਰਾਂ ਉਗੀਆਂ ਹੋਈਆਂ ਨੇ। ਮੈਂ ਨਾ ਤਾਂ ਕੰਧ ਟੱਪ ਕੇ ਜਾ ਸਕਦਾ ਤੇ ਨਾ ਹੀ ਮੈਂ ਜਿੰਦਰਾ ਤੋੜ ਕੇ ਜਾ ਸਕਦਾ। ਇਹ ਤਾਂ ਮਤਲਬ ਆਪਣੇ ਹੱਕਾਂ ਦੇ ਉੱਤੇ ਡੱਕ ਹੈ। ਦੇਖੋ,
ਹੁਣ ਮਾਲਕ ਨੂੰ ਤਾਂ ਨਹੀਂ ਰੋਕ ਸਕਦੇ ਅੰਦਰ, ਇਹ ਚਲੋ।
ਹੁਣ ਮੇਰਾ ਇੱਕ ਜਿਹੜਾ ਮੈਂ ਭਵਿੱਖ ਦਾ ਸੁਪਨਾ ਸਜੋਇਆ ਸੀਗਾ ਕਿ ਮੈਂ ਆਪਦਾ ਜੋ ਬਚਤ ਹੋਏਗੀ, ਆਪਦੀ ਨੌਕਰੀ ਕਰਕੇ ਆਪਣੇ ਬੱਚਿਆਂ ਨੂੰ ਇੱਕ ਚੰਗੀ ਜਗ੍ਹਾ ਤੇ ਰਹਿਣ ਦਾ ਮੇਰਾ ਜੋ ਸੁਪਨਾ ਸੀ, ਉਹ ਅੱਜ ਚਕਨਾਚੂਰ ਹੋ ਗਿਆ।
ਤੁਸੀਂ ਇਹਨਾਂ ਨੂੰ ਕਿਉਂ ਨਹੀਂ ਵੜਨ ਦੇ ਰਹੇ?
ਨਹੀਂ ਜੀ, ਅਸੀਂ ਅਥਾਰਟੀ ਤੋਂ ਬਾਹਰ ਨਹੀਂ ਵੜਨ ਦਿੰਦੇ।
ਨਹੀਂ, ਜੇ ਮਾਲਕ ਨੂੰ ਵੀ ਨਹੀਂ ਵੜਨ ਦੇਣਾ?
ਨਾ ਜੀ, ਬਠਿੰਡੇ।
ਅਜੇ ਤੱਕ ਇੱਕ ਇੱਟ ਵੀ ਨਹੀਂ ਲੱਗੀ ਜੀ।
ਇੰਨੇ ਸਾਲਾਂ 'ਚ?
ਇੰਨੇ ਸਾਲਾਂ ਦੇ ਵਿੱਚ ਇੱਕ ਇੱਟ ਵੀ ਨਹੀਂ ਲੱਗੀ। ਇਹੀ ਚਾਹੁੰਦੇ ਸੀਗੇ।
ਜੀ, ਉਹ ਸਾਨੂੰ ਫੋਨ ਕਰਨਗੇ ਵੀ ਇਹ ਬੰਦੇ ਨੂੰ ਅੰਦਰ ਕਰ ਲਾ, ਅਸੀਂ ਫਿਰ ਕਰ ਸਕਦੇ ਹਾਂ, ਅਸੀਂ ਨਹੀਂ ਕਰ ਸਕਦੇ।
ਬਈ ਬਈ ਮੇਰਾ ਪਲਾਟ ਅੰਦਰ ਹੈ, ਮੈਂ ਆਪਦੀ ਪਲਾਟ ਦੀ ਜਗ੍ਹਾ ਨਹੀਂ ਦੇਖ ਸਕਦਾ। ਮੈਂ ਤਾਂ ਇਹ ਸੋਚਿਆ ਸੀ ਕਿ ਮਤਲਬ ਪਿੰਡ ਦੇ ਵਿੱਚੋਂ ਨਿਕਲ ਕੇ ਵਧੀਆ ਕਲੋਨੀ ਬਣੇਗੀ, ਉੱਥੇ ਰਹਾਂਗੇ, ਵਧੀਆ ਬੱਚਿਆਂ ਦਾ ਵਾਸਤੇ ਰਹਿਣ ਸਹਿਣ ਹੋਏਗਾ। ਇਹ ਸੋਚ ਕੇ ਅਸੀਂ ਇਸ ਵੱਲ ਨੂੰ ਤੁਰੇ ਸੀਗੇ।
ਜਿਵੇਂ ਕਿਸਾਨ ਆਗੂਆਂ ਨੇ ਦੱਸਿਆ ਕਿ ਇੱਥੇ ਸ਼ੂਗਰ ਮਿੱਲ ਹੁੰਦੀ ਸੀ, ਖੰਡ ਬਣਦੀ ਬਣਦੀ ਖੰਡ ਦਾ ਕੀ ਬਣ ਗਿਆ ਉਹ ਪਤਾ ਹੀ ਨਹੀਂ ਚੱਲਿਆ। ਹੁਣ ਇਹ ਖੰਡ ਦੀ ਖੀਰ ਕੌਣ ਖਾਊਗਾ, ਇਹ ਤਾਂ ਅਗਲੇ ਘਰ ਜਾਣਦੇ ਆ। ਪਰ ਜਿਨ੍ਹਾਂ ਨੇ ਖੰਡ ਤੋਂ ਖੀਰ ਬਣਾਉਣ ਲਈ ਸੋਚੀ ਸੀ, ਇੱਕ ਸਾਬਕਾ ਫੌਜੀ ਨੇ ਫੌਜ ਦੇ ਵਿੱਚ ਚੰਗਾ ਕੰਮ ਕੀਤਾ, ਕਹਿੰਦੇ ਯਾਰ ਚੱਜ ਦਾ ਘਰ ਪਾਵਾਂਗੇ, ਇੱਥੇ ਰਹਾਂਗੇ, ਉਹਨਾਂ ਨੇ ਬੜਾ ਸੁਪਨਾ ਸਜਾਇਆ ਸੀ। ਫੌਜੀ ਸਾਹਿਬ, ਕੀ ਹੈ ਨਾਂ ਤੁਹਾਡਾ ਜੀ?
ਮੇਰਾ ਨਾਮ ਜੀ ਹੌਲਦਾਰ ਸੁਖਚੈਨ ਸਿੰਘ ਔਲਖ।
ਹਾਂਜੀ।
ਤੇ ਮੈਂ ਇੰਡੀਅਨ ਆਰਮੀ ਤੋਂ ਰਿਟਾਇਰਡ ਹਾਂ ਤੇ ਮੈਂ ਇਹੀ ਸੁਪਨਾ ਲੈ ਕੇ 2012 ਦੇ ਵਿੱਚ ਇਹਨਾਂ ਨੇ ਐਪਲੀਕੇਸ਼ਨਾਂ ਕੱਢੀਆਂ ਸੀਗੀ ਤੇ ਮੈਂ ਡਿਫੈਂਸ ਕੋਟੇ ਦੇ ਵਿੱਚ ਅਪਲਾਈ ਕੀਤਾ ਸੀਗਾ ਔਰ ਉਹ ਮੇਰੀ ਜਿਹੜੀ ਐਪਲੀਕੇਸ਼ਨ ਸੀ ਅਪਰੂਵਡ ਹੋ ਗਈ ਸੀ ਔਰ ਮੈਨੂੰ ਪਲਾਟ ਅਲਾਟ ਹੋ ਗਿਆ ਸੀ, ਜਿਹਦਾ ਮੈਂ 1,20,000 ਰੁਪਏ ਮਤਲਬ 10% ਭਰਤਾ ਸੀਗਾ ਨਾਲ ਜਦੋਂ ਐਪਲੀਕੇਸ਼ਨ ਸੀ। ਉਸ ਤੋਂ ਬਾਅਦ ਅਲਾਟ ਹੋਣ ਤੋਂ ਬਾਅਦ 2013 ਦੇ ਵਿੱਚ ਮੈਂ 1,80,000 ਰੁਪਏ ਭਰਿਆ, ਮਤਲਬ ਟੋਟਲ 25% ਉਹਦਾ ਚਲਿਆ ਗਿਆ। 6000 ਰੁਪਏ ਗਜ ਨੂੰ ਹੋਇਆ ਸੀ, 200 ਗਜ ਦਾ ਪਲਾਟ ਸੀ, 12 ਲੱਖ ਰੁਪਏ ਟੋਟਲ ਕਾਸਟ ਸੀ। ਮੈਂ ਤਾਂ ਇਹ ਸੋਚਿਆ ਸੀ ਕਿ ਮਤਲਬ ਪਿੰਡ ਦੇ ਵਿੱਚੋਂ ਨਿਕਲ ਕੇ ਵਧੀਆ ਕਲੋਨੀ ਬਣੇਗੀ, ਉੱਥੇ ਰਹਾਂਗੇ, ਵਧੀਆ ਬੱਚਿਆਂ ਦਾ ਵਾਸਤੇ ਰਹਿਣ ਸਹਿਣ ਹੋਏਗਾ। ਇਹ ਸੋਚ ਕੇ ਅਸੀਂ ਇਸ ਵੱਲ ਨੂੰ ਤੁਰੇ ਸੀਗੇ ਤੇ 2013 ਤੋਂ ਬਾਅਦ ਇਹਨਾਂ ਨੇ ਕੋਈ ਵੀ ਹਲਚਲ ਨਹੀਂ ਕੀਤੀ। 2015-16 ਦੇ ਵਿੱਚ ਜਾ ਕੇ ਜਦੋਂ ਉਹਨਾਂ ਤੇ ਪ੍ਰੈਸ਼ਰ ਆਉਣ ਲੱਗਿਆ, ਲੋਕ ਪੈਸੇ ਵਾਪਸ ਮੰਗਣ ਲੱਗੇ ਕਿ ਤੁਸੀਂ ਪਲਾਟ ਅਲਾਟ ਕਰ ਹੀ ਨਹੀਂ ਰਹੇ ਤੇ ਅਸੀਂ ਕਿੱਥੇ ਰਹੀਏ। ਇਹਨਾਂ ਨੇ ਆਨਨ ਫਾਨਨ ਦੇ ਵਿੱਚ ਮਤਲਬ ਬਿਨਾਂ ਗਰਾਊਂਡ ਤੇ ਪਲਾਟ ਕੱਟਣ ਤੋਂ ਇਹਨਾਂ ਨੇ ਪਲਾਟ ਅਲਾਟਮੈਂਟ ਕਰਤੇ ਆ। ਉਹਦੇ 'ਚ ਮੇਰਾ 462 ਨੰਬਰ ਪਲਾਟ ਮੈਨੂੰ ਅਲਾਟ ਹੋਇਆ। ਉਸ ਤੋਂ ਬਾਅਦ 462 ਨੰਬਰ ਪਲਾਟ ਦੇ ਉੱਤੇ ਜਦੋਂ ਕਹਿੰਦੇ ਵੀ ਅਗਰ ਤੁਸੀਂ 100% ਪੈਸਾ ਭਰੋਗੇ ਤੇ 5% ਤੁਹਾਨੂੰ ਛੋਟ ਹੋਏਗੀ ਔਰ ਨਹੀਂ ਭਰੋਗੇ ਤਾਂ ਤੁਹਾਨੂੰ 12% ਪੈਸੇ ਦੇ ਨਾਲ ਭਰਨਾ ਪਏਗਾ। ਮੈਂ HDFC Jalandhar ਦੇ ਵਿੱਚੋਂ ਲੋਨ ਕਰਾਇਆ 8,55,000 ਦਾ ਫੁੱਲ ਪੇਮੈਂਟ ਵਾਸਤੇ ਤੇ ਮੈਂ ਫੁੱਲ ਪੇਮੈਂਟ ਕਰਤੀ 2016 ਦਸੰਬਰ ਦੇ ਵਿੱਚ।
ਆਜੋ ਆਏ ਨੂੰ ਤੁਰਦੇ ਆ, ਨਾਲੇ ਵੇਖਦੇ ਆ ਤੁਹਾਨੂੰ ਵੜਨ ਦਿੰਦੇ ਆ ਕਿ ਨਹੀਂ ਵੜਨ ਦਿੰਦੇ ਅੰਦਰ।
2016 ਦਸੰਬਰ ਦੇ ਵਿੱਚ ਮੈਂ ਫੁੱਲ ਪੇਮੈਂਟ ਕਰਤੀ ਇਹਦੀ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਔਨ ਗਰਾਊਂਡ ਪਲਾਟਾਂ ਨੂੰ ਚੈੱਕ ਕੀਤਾ ਤੇ 462 ਨੰਬਰ ਪਲਾਟ ਕਾਰਨਰ ਪਲਾਟ ਆ ਗਿਆ।
ਅੱਛਾ ਜੀ।
ਜਦ ਕਿ ਮੇਰਾ ਜੋ ਪਲਾਟ ਸੀ ਉਹ ਕਾਰਨਰ ਪਲਾਟ ਨਹੀਂ ਸੀ।
ਤੇ ਇਹਨਾਂ ਨੇ ਫਿਰ ਇਹਨਾਂ ਨੇ ਦੁਬਾਰਾ ਤਬਦੀਲ ਕਰਕੇ ਮੈਨੂੰ 459 ਨੰਬਰ ਪਲਾਟ ਅਲਾਟ ਕਰਤਾ, ਜਦ ਕਿ ਮੇਰਾ 462 ਦੇ ਉੱਤੇ ਮੇਰਾ ਲੋਨ ਚੱਲ ਰਿਹਾ ਹੈ। ਇਹਨਾਂ ਨੇ MOU bank ਨੂੰ ਦੇ ਰੱਖਿਆ, ਉਸ ਤੋਂ ਬਾਵਜੂਦ ਵੀ ਇਹਨਾਂ ਨੇ 459 ਨੰਬਰ ਕਰਕੇ ਦੇਤਾ ਮੈਨੂੰ। ਹੁਣ ਜਦੋਂ ਮੈਂ ਦੇਖਿਆ ਕਿ ਇੱਥੇ ਇਹਦਾ ਕੋਈ ਭਵਿੱਖ ਨਹੀਂ ਆ, ਤੇ ਮੈਂ ਇਹਦਾ ਕੇਸ ਲਾਇਆ ਮਾਨਸਾ ਦੇ ਵਿੱਚ, ਜੋ ਆਪਣੀ ਕੰਜ਼ਿਊਮਰ ਕੋਰਟ ਦੇ ਵਿੱਚ।
ਕੰਜ਼ਿਊਮਰ ਕੋਰਟ ਹੈ,
ਹੁਣ ਜਦੋਂ ਮਾਰ ਪੈਂਦੀ ਹੈ ਤੇ ਬੰਦੇ ਨੂੰ ਹਰ ਪਾਸਿਓਂ ਪੈਂਦੀ ਹੈ। ਹੁਣ ਕੰਜ਼ਿਊਮਰ ਕੋਰਟ ਦੇ ਵਿੱਚ ਜੋ ਪ੍ਰਧਾਨ ਜੀ ਨੇ ਮਿੱਤਲ ਸਾਹਿਬ ਔਰ ਬਾਰ ਐਸੋਸੀਏਸ਼ਨ ਦੇ ਵਿੱਚ ਆਪਸ ਦੇ ਵਿੱਚ ਬਣਦੀ ਨਹੀਂ ਹੈ। ਹੁਣ ਵਕੀਲ ਕਹਿੰਦੇ ਆ ਕਿ ਅਸੀਂ ਬਾਰ ਐਸੋਸੀਏਸ਼ਨ ਦੇ ਵਿੱਚ ਨਹੀਂ ਜਾਵਾਂਗੇ, ਤੇ ਉਹ ਕੇਸ ਕੰਜ਼ਿਊਮਰ ਕੋਰਟ ਦੇ ਵਿੱਚ ਅਸੀਂ ਨਹੀਂ ਜਾਵਾਂਗੇ ਕਿਉਂਕਿ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨਾਲ ਉਹਨਾਂ ਦੀ ਬਣਦੀ ਨਹੀਂ।
ਕੰਜ਼ਿਊਮਰ ਕੋਰਟ 'ਚ ਨਹੀਂ ਜਾਵਾਂਗੇ।
ਮੇਰਾ ਕੇਸ ਉੱਥੇ ਦਾ ਉੱਥੇ ਲਟਕਿਆ ਪਿਆ, ਨਾ ਉਹਦੀ ਕੋਈ ਮਤਲਬ ਤਰੀਕ ਦੀ ਤਰੀਕ ਅੱਗੇ ਦੇ ਦਿੰਦੇ ਨੇ, ਉਹ ਵਕੀਲ ਉਹਨਾਂ ਨੂੰ ਅੱਗੇ ਪੇਸ਼ ਨਹੀਂ ਹੋ ਰਹੇ। ਹੁਣ ਮੇਰਾ ਇੱਕ ਜਿਹੜਾ ਮੈਂ ਭਵਿੱਖ ਦਾ ਸੁਪਨਾ ਸਜੋਇਆ ਸੀਗਾ ਕਿ ਮੈਂ ਆਪਦਾ ਜੋ ਬਚਤ ਹੋਏਗੀ ਆਪਦੀ ਨੌਕਰੀ ਕਰਕੇ ਆਪਣੇ ਬੱਚਿਆਂ ਨੂੰ ਇੱਕ ਚੰਗੀ ਜਗ੍ਹਾ ਤੇ ਰਹਿਣ ਦਾ ਮੇਰਾ ਜੋ ਸੁਪਨਾ ਸੀ, ਉਹ ਅੱਜ ਚਕਨਾਚੂਰ ਹੋ ਗਿਆ। ਮੈਂ
ਅੱਛਾ, ਇੱਕ ਚੀਜ਼ ਦੱਸੋ ਔਲਖ ਸਾਹਿਬ, ਤੁਸੀਂ ਹਾਂਜੀ ਔਲਖ ਸਾਹਿਬ, ਆ ਜਿੰਦਰੇ ਲੱਗੇ ਪਏ ਨੇ, ਤੁਸੀਂ ਬਾਈ ਜੀ ਖੜ੍ਹ ਜਾਓ, ਆਪਾਂ ਇਹਨਾਂ ਨਾਲ ਗੱਲ।
ਜੀ
ਇਹ ਜਿੰਦਰੇ ਪਏ ਆ, ਤੁਸੀਂ ਹੁਣ ਅੰਦਰ ਜਾਣਾ, ਆਪਦਾ ਪਲਾਟ ਦੇਖਣਾ, ਫਿਰ ਕਿਵੇਂ ਜਾਓਗੇ ਇਹਦੇ ਵਿੱਚ?
ਦੇਖੋ ਜੀ, ਇਹ ਤਾਂ ਤੁਹਾਡੇ ਸਾਹਮਣੇ ਹੀ ਹੈ।
ਹੂੰ
ਜਦੋਂ ਜਿੰਦਰਾ ਲੱਗਿਆ, ਅਸੀਂ ਬੇਸ਼ੱਕ ਇੱਕ ਮੈਂ ਸਿਵਲੀਅਨ ਦੇ ਤੌਰ ਤੇ ਅੱਜ, ਲੇਕਿਨ ਇੱਕ ਡਿਸਪਲਿਨ ਜ਼ਰੂਰ ਹੁੰਦਾ।
ਹੂੰ
ਮੈਂ ਨਾ ਤਾਂ ਕੰਧ ਟੱਪ ਕੇ ਜਾ ਸਕਦਾ ਤੇ ਨਾ ਹੀ ਮੈਂ ਜਿੰਦਰਾ ਤੋੜ ਕੇ ਜਾ ਸਕਦਾ।
ਹੂੰ
ਇਹ ਤਾਂ ਮਤਲਬ ਆਪਣੇ ਹੱਕਾਂ ਦੇ ਉੱਤੇ ਡੱਕ ਹੈ।
ਜੀ, ਉਹ ਸਾਨੂੰ ਫੋਨ ਕਰਨਗੇ ਵੀ ਇਹ ਬੰਦੇ ਨੂੰ ਅੰਦਰ ਕਰ ਲਾ, ਅਸੀਂ ਫਿਰ ਕਰ ਸਕਦੇ ਹਾਂ, ਅਸੀਂ ਐ ਨਹੀਂ ਕਰ ਸਕਦੇ।
ਬਈ ਮੇਰਾ ਪਲਾਟ ਅੰਦਰ ਹੈ, ਮੈਂ ਆਪਦੀ ਪਲਾਟ ਦੀ ਜਗ੍ਹਾ ਨਹੀਂ ਦੇਖ ਸਕਦਾ।
ਹਾਂਜੀ ਹਾਂ, ਉਧਰ ਫੋਨ ਮਾਰੋ ਨਾ ਜਈ ਸਾਹਿਬ ਦਾ, ਤੁਹਾਨੂੰ ਨੰਬਰ ਦਿੰਦਾ ਮੈਂ, ਉਹ ਉਧਰ ਉਹ ਦਊਗਾ ਵੀ ਮੈਂ ਤੁਹਾਨੂੰ ਅੰਦਰ ਕਰ ਲੂੰਗਾ ਜੀ, ਇਹ ਕੀ ਗੱਲ ਹੈ?
ਪੁੰਨੀ PUDA ਨੂੰ ਮੇਰੇ ਬਾਈ ਤੁਸੀਂ ਸਿਕਿਉਰਿਟੀ ਤੇ ਹੋ, ਤੁਸੀਂ PUDA ਨੂੰ ਮੇਰਾ ਪਲਾਟ ਨੰਬਰ ਦੱਸੋ, PUDA ਨੂੰ ਮੇਰਾ ਨਾਂ ਦੱਸੋ ਵੀ ਇਸ ਪਲਾਟ ਨੰਬਰ ਦਾ ਇਹ ਮਾਲਕ ਸੁਖਚੈਨ ਸਿੰਘ ਆਇਆ, ਉਹਦਾ 459 ਨੰਬਰ ਪਲਾਟ ਹੈਗਾ।
ਐ ਥੋੜੀ। ਆਇਆ ਆਇਆ ਜੀ, ਮੈਂ ਤੁਹਾਡੇ ਕੋਲੇ ਹੀ ਆਉਣਾ, ਗੇਟ ਤੇ ਆਉਣਾ। ਚਲੋ ਆ ਗਿਆ ਤੇ ਗੱਲ ਕਰਾਉਂਗਾ, ਐ ਕੋ ਕਰਦਾ ਸਾਰੇ ਤੁਹਾਨੂੰ ਦੱਸਾਂਗੇ, ਦੱਸਣ ਵਾਸਤੇ ਬੈਠੇ ਜੀ ਅਸੀਂ।
ਹਾਂਜੀ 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 ਹਾਂਜੀ,
ਆ ਗਿਆ, ਗੇਟ ਤੇ ਆ ਗਿਆ ਜੀ,
ਓਕੇ ਜੀ, ਤੁਸੀਂ ਗੇਟ ਤੇ ਆ ਜਾਓ।
ਆ ਗਿਆ।
ਡਰੀ ਹੋਈ ਹੈ ਜੀ, ਕੌਣ ਡਰਿਆ? ਕਰਦੇ ਆ ਗੱਲ, ਪੁਰਾਣੀ ਕਲੋਨੀ 'ਚ ਵੀ ਆਹੀ ਕੁਝ ਹੋਇਆ ਸੀ, ਆਉਂਦੇ ਆ, ਵੀਡੀਓ ਇਸੇ ਤਰ੍ਹਾਂ ਜਾਰੀ ਰੱਖਾਂਗੇ, ਆਉਣ ਦਿਓ। ਕਿਹਨੇ ਰੋਕਿਆ? ਮਾਲਕ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਪੁਰਾਣੀ ਉਸ ਕਲੋਨੀ ਤਾਂ ਅਸੀਂ ਚਲੋ ਪੱਤਰਕਾਰ ਗਏ ਸੀ, ਇੱਥੇ ਤਾਂ ਸਾਡੇ ਨਾਲ ਮਾਲਕ ਖੜੇ ਆ।
ਪੱਤਰਕਾਰ ਨੇ
ਕਾਹਦੇ ਵਾਸਤੇ?
ਅਸੀਂ ਪੱਤਰਕਾਰ ਹੀ ਆ।
ਇਹ ਬਈ ਪੱਤਰਕਾਰ ਹੈ ਸਰ, ਬਠਿੰਡੇ ਗੱਲ ਕਰੋ, ਇੱਥੇ ਨਹੀਂ ਕਰਨੀ ਸਾਡੇ ਨਾਲ।
ਚਲੋ ਅੱਛਾ, ਤੁਸੀਂ ਐਂ ਦੱਸੋ ਵੀ ਇਹ ਜਿਹੜਾ ਕਲੋਨੀ ਹੈ, ਇਹਦੇ ਵਿੱਚ ਸਪੋਜ਼ ਕਰੋ ਔਲਖ ਸਾਹਿਬ ਦਾ ਪਲਾਟ ਹੈ, ਤੁਸੀਂ ਇਹਨਾਂ ਨੂੰ ਕਿਉਂ ਨਹੀਂ ਵੜਨ ਦੇ ਰਹੇ?
ਹਾਂ ਹਾਂ, ਨਹੀਂ ਜੀ, ਅਸੀਂ ਅਥਾਰਟੀ ਤੋਂ ਬਾਹਰ ਨਹੀਂ ਵੜਨ ਦਿੰਦੇ ਬਠਿੰਡੇ ਤੋਂ।
ਨਹੀਂ, ਜੇ ਮਾਲਕ ਨੂੰ ਵੀ ਨਹੀਂ ਵੜਨ ਦੇਣਾ?
ਨਾ ਜੀ, ਬਠਿੰਡੇ ਵਾਲੇ ਨੂੰ ਜਾਓ, ਉੱਥੇ ਤੁਹਾਨੂੰ ਉਹ ਦੇਣਗੇ, ਲੈਟਰ ਬਣਾ ਕੇ ਦੇਣਗੇ, ਤੁਹਾਨੂੰ ਦਿਖਾ ਦਿਆਂਗੇ ਜੀ। ਐ ਨਹੀਂ ਅਸੀਂ ਦਿਖਾ ਸਕਦੇ।
ਅੱਛਾ, ਮਾਲਕ ਨੂੰ ਵੀ ਨਹੀਂ ਦਿਖਾਉਣ ਦੇ।
ਨਹੀਂ ਜੀ, ਨਹੀਂ ਜੀ, ਇੱਕ ਰੋਕ ਨਹੀਂ ਹੈਗੀ ਜੀ, ਤੁਸੀਂ ਕੀ ਕਰੀ ਜਾਂਦੇ ਹੋ?
ਇਹ ਕਦੋਂ ਤੋਂ ਰੋਕ ਲੱਗ ਗਈ? ਹਾਂ ਹਾਂ, ਦੱਸ।
ਬਾਈ, ਮੈਂ 9 ਸਾਲ ਪਹਿਲਾਂ ਦਾ 12 ਲੱਖ ਰੁਪਇਆ ਭਰ ਰੱਖਿਆ, 9 ਸਾਲ ਪਹਿਲਾਂ
ਹੈਂ,
ਉਹ ਬਠਿੰਡੇ ਗੱਲ ਕਰੋ ਜੀ, ਬਠਿੰਡੇ
ਦਾ।
ਅੱਛਾ,
ਗੱਲ ਕਰੋ, PUDA ਦਫ਼ਤਰ ਚ ਬਸ।
ਨਹੀਂ, ਤੁਹਾਨੂੰ ਫਿਰ ਇੱਥੇ ਕਾਹਦੇ ਵਾਸਤੇ ਬਿਠਾਇਆ ਉਹਨਾਂ ਨੇ?
ਸਾਨੂੰ ਚੌਂਕੀਦਾਰ ਇਸੇ ਵਾਸਤੇ ਬਿਠਾਇਆ ਵੀ ਅੰਦਰ ਨਾ ਵੜੇ।
ਨਹੀਂ ਹਾਂ, ਚੌਂਕੀਦਾਰ ਬਿਠਾਇਆ ਫਿਰ ਚੌਂਕੀਦਾਰ ਬਾਈ, ਮੈਂ ਚੌਂਕੀਦਾਰ ਨਹੀਂ ਕਹਿੰਦਾ ਤੁਹਾਨੂੰ, ਬਹੁਤ ਰਿਸਪੈਕਟਡ ਹੋ ਤੁਸੀਂ।
ਹਾਂ, ਨਹੀਂ ਨਹੀਂ ਸਰ,
ਤੁਸੀਂ ਇੱਕ ਮਤਲਬ ਸਿਕਿਉਰਿਟੀ ਦੇ ਤੌਰ ਤੇ ਹੋ ਇਸ ਜਗ੍ਹਾ ਦਾ, ਪਰ
ਸਾਨੂੰ ਜਿੰਨਾ ਚਿਰ ਮਹਿਕਮਾ ਆਰਡਰ ਨਹੀਂ ਦਿੰਦਾ ਵੀ ਆਹ ਬੰਦੇ ਵਾਸਤੇ ਗੇਟ ਖੋਲ੍ਹਦੇ ਸੀ।
ਤੇ ਮਹਿਕਮੇ ਤੋਂ ਤੁਸੀਂ ਪੁੱਛਣਾ ਨਾ, ਮਹਿਕਮੇ ਦੇਖੋ, ਮਹਿਕਮਾ
ਹੁਣ ਮਾਲਕ ਨੂੰ ਤਾਂ ਨਹੀਂ ਰੋਕ ਸਕਦੇ ਅੰਦਰ। ਇਹ ਚਲੋ ਕਿਸਾਨ ਆਗੂ ਨਹੀਂ ਜਾਂਦੇ, ਮਾਲਕ ਨੂੰ ਨਹੀਂ ਰੋਕ ਸਕਦੇ, ਮਾਲਕ ਨੂੰ ਕਿਉਂ ਰੋਕ ਰਹੇ ਹੋ?
ਸਾਡਾ ਲਿੰਕ ਨਹੀਂ ਹੈ ਉਹਨਾਂ ਨਾਲ, PUDA ਨਾਲ ਤੁਹਾਡਾ ਲਿੰਕ ਹੈ।
ਹੈਂ? ਦੇਖੋ ਜੀ, ਮਾਲਕਾਂ ਤੱਕ ਜਿਹੜਾ ਰੋਕ ਦਿੱਤਾ ਗਿਆ। ਘਬਰਾਇਆ ਹੋਇਆ PUDA ਮਹਿਕਮਾ, ਘਬਰਾਈ ਹੋਈ ਸਰਕਾਰ ਕਿ ਸਾਡੇ ਪਰਦੇ ਲੋਕਾਂ ਦੇ ਜੱਗ ਸਾਹਮਣੇ ਨਾ ਹੋ ਜਾਣ। ਚਲੋ ਇਹ ਹਾਲਾਤ ਤੇ ਹੁਣ
ਮੈਂ ਗਵਰਨਮੈਂਟ ਨੂੰ ਇਹ ਚੀਜ਼ ਕਨਵੇ ਕਰਦਾ ਕਿ ਠੀਕ ਹੈ, ਤੁਸੀਂ ਪਲਾਟ ਕਲੋਨੀਆਂ ਬਣਾ ਦਿਓ, ਪਰ ਉਹਦੇ ਵਾਸਤੇ ਪਹਿਲਾਂ ਜਿਹੜੇ ਖਰੀਦਦਾਰ ਨੇ ਉਹ ਤਾਂ ਲੈ ਕੇ ਆਉਂਗੇ। ਹੁਣ ਇਹਨੂੰ ਕਿੰਨੇ ਸਾਲ ਹੋ ਗਏ, 15 13 ਸਾਲ ਤਾਂ ਮੈਨੂੰ ਹੋ ਗਏ ਪਲਾਟ ਲੈ ਕੇ ਬੈਠੇ ਨੂੰ। ਮੈਂ ਹੁਣ ਘਰ ਕਿੱਥੇ ਬਣਾਵਾਂ, ਮੈਨੂੰ ਉਹ ਦੱਸਣਾ। ਮੈਂ ਆਪਦੀ ਬਚਤ ਨੂੰ ਲੈ ਕੇ ਬੈਠਾ ਰਹਾ, ਦਿਨੋਂ ਦਿਨ ਹੀ ਮਹਿੰਗਾਈ ਵੱਧ ਰਹੀ ਹੈ, ਕੀ ਮੈਂ ਉਹਦੇ ਨਾਲ ਅੱਜ ਤੋਂ
ਅੱਛਾ, ਜਿਹੜਾ ਤੁਸੀਂ ਘਰ ਨਹੀਂ ਪਾਇਆ, ਘਰ ਅੰਦਰ ਪਾਏ ਆ ਲੋਕਾਂ ਨੇ ਕਿ ਨਹੀਂ
ਅਜੇ ਤੱਕ ਇੱਕ ਇੱਟ ਵੀ ਨਹੀਂ ਲੱਗੀ ਜੀ।
ਇੰਨੇ ਸਾਲਾਂ 'ਚ?
ਇੰਨੇ ਸਾਲਾਂ ਦੇ ਵਿੱਚ ਇੱਕ ਇੱਟ ਵੀ ਨਹੀਂ ਲੱਗੀ। ਇਹੀ ਚਾਹੁੰਦੇ ਸੀਗੇ ਦੋ ਚਾਰ ਘਰ ਬਣ ਜਾਣ, ਮੈਂ ਵੀ ਫਿਰ ਘਰ ਬਣਾ ਲਾਂ। ਹੁਣ ਜੇ ਮੈਂ ਇਕੱਲਾ ਘਰ ਬਣਾ ਕੇ ਬਹਿ ਜਾਵਾਂਗਾ ਰੋਹੀ ਦੇ ਵਿੱਚ, ਜੰਗਲ ਦੇ ਵਿੱਚ, ਤੇ ਇੱਥੇ ਕੋਈ ਸੇਫਟੀ ਹੈਗੀ ਹੈ? ਤੋ ਜੋ ਅੱਜ ਦੇ ਹਾਲਾਤ ਨੇ ਉਹਦੇ ਮੁਤਾਬਕ ਕੋਈ ਸੇਫਟੀ ਨਹੀਂ ਹੈ। ਇਸ ਕਰਕੇ ਮੈਂ ਸਰਕਾਰ ਨੂੰ ਗੁਜ਼ਾਰਿਸ਼ ਕਰਦਾ ਤੇ ਤੁਸੀਂ ਚੰਗੀ ਗੱਲ ਹੈ ਡਿਵੈਲਪ ਕਰੋ ਏਰੀਆ ਨੂੰ, ਡਿਵੈਲਪ ਕਰੋ, ਲੇਕਿਨ ਉਹ ਡਿਵੈਲਪ ਕਰਨ ਤੋਂ ਪਹਿਲਾਂ ਇਹ ਤਾਂ ਦੇਖ ਲਓ ਕਿ ਉੱਥੇ ਪਲਾਟ ਦਾ ਖਰੀਦਦਾਰ ਹੈ ਕੋਈ।
ਹੂੰ ਹੂੰ ਬਿਲਕੁਲ ਜੀ।
ਇਹ ਨਹੀਂ ਹੈ ਕਿ ਅਸੀਂ ਖੇਤੀਯੋਗ ਜ਼ਮੀਨ ਨੂੰ ਇਸ ਤਰ੍ਹਾਂ ਬੰਜਰ ਕਰਕੇ ਛੱਡ ਦਈਏ ਜਿੱਥੇ ਕਿੱਕਰਾਂ ਉੱਗੀਆਂ ਹੋਈਆਂ ਨੇ।
ਸੋ ਗੱਲ ਉਹੀ ਆ ਜਾਂਦੀ ਹੈ ਕਿ ਬੰਜਰ ਜ਼ਮੀਨਾਂ ਜਿਹੜੀਆਂ ਨੇ ਉਹ ਬਣਾ ਦਿੱਤੀਆਂ ਗਈਆਂ ਤੇ ਅੱਗੇ ਬਣ ਗਈਆਂ ਵੀ। ਇੱਕ ਬਹੁਤ ਵੱਡਾ ਸਵਾਲ ਹੈ Punjab ਦੇ ਹਰ ਇੱਕ ਇਨਸਾਨ ਨੂੰ, ਮੈਂ ਸਿਆਸਤਦਾਨਾਂ ਨੂੰ ਵੀ ਕਹਿੰਦਾ ਕਿ ਦੇਖੋ, ਕੱਲਾ ਤੁਹਾਡਾ ਕਸੂਰ ਨਹੀਂ। ਮੈਂ ਛੋਟੀ ਜਿਹੀ ਇੱਕ ਕਹਾਣੀ ਸੁਣਾ ਕੇ ਇਹ ਅੱਜ ਦਾ ਐਪੀਸੋਡ ਖਤਮ ਕਰੂੰਗਾ। ਕੋਈ ਮੰਤਰੀ ਬਣ ਗਿਆ ਤੇ ਮਹਿਕਮਾ ਉਹਨੂੰ ਦੇਤਾ ਮੱਛੀ ਪਾਲਣ ਦਾ। ਉਹ ਕਹਿੰਦਾ ਬਾਈ ਯਾਰ ਮੱਛੀ ਪਾਲਣ 'ਚ ਚਾਰ ਛਿੱਲੜ ਕਿਵੇਂ ਬਣਨਗੇ? ਤੇ ਉਹਨੇ ਸਲਾਹ ਜੀ ਕੀਤੀ, ਮਾਨਸਾ ਦੇ ਆਲੇ ਦੁਆਲੇ ਫਿਰਦਾ ਸੀ, ਟਿੱਬਿਆਂ ਵਾਲਾ ਇਲਾਕਾ ਸੀ। ਉਹਨੇ ਕਿਹਾ ਜੀ ਆਹ ਟਿੱਬਿਆਂ ਤੇ ਮੱਛੀ ਪਾਲਣ ਵਾਲਾ ਜਿਹੜਾ ਡਿੱਗੀਆਂ ਪੱਟ ਦਿਓ। ਉਹਨੇ ਜੀ ਡਿੱਗੀਆਂ ਪੱਟਤੀਆਂ, ਬੜਾ ਜੋਰੋ ਸ਼ੋਰੋ ਨਾਲ ਪ੍ਰਚਾਰ ਕੀਤਾ, ਆਲੇ ਦੁਆਲੇ ਪਿੰਡਾਂ 'ਚ ਪੰਫਲੇਟ ਵੰਡੇ ਵੀ ਭਾਈ ਮੱਛੀ ਪਾਲਣ ਦਾ ਇੱਥੇ ਫਾਰਮ ਖੁੱਲ੍ਹ ਗਿਆ ਤੇ ਮੱਛੀਆਂ ਖਾਇਆ ਕਰੋ, ਬੜੇ ਤੰਦਰੁਸਤ ਹੋਵੋਗੇ। ਸਰਕਾਰ ਬਦਲ ਗਈ, ਦੂਜਾ ਮੰਤਰੀ ਆਇਆ, ਉਹਨੇ ਸੁਣਿਆ ਕਿ ਪੁਰਾਣੀ ਸਰਕਾਰ ਨੇ ਬੜਾ ਪ੍ਰਚਾਰ ਕੀਤਾ ਸੀ ਬਈ ਬੜਾ ਤਕੜਾ ਮੱਛੀ ਪਾਲਣ। ਤਾਂ ਜਦੋਂ ਆਇਆ ਉਹਨੇ ਦੇਖਿਆ ਬੁਢਲਾਡੇ ਦੀ ਖੰਡ ਮਿੱਲ ਵਾਂਗੂ ਇੱਥੇ ਬੂਈਆਂ ਉੱਗੀਆਂ, ਪਹਾੜੀ ਕਿੱਕਰਾਂ ਉੱਗੀਆਂ, ਸੱਪ ਫਿਰਨ। ਉਹਨੇ ਪੁਰਾਣੇ ਮੰਤਰੀ ਨੂੰ ਟੈਲੀਫੋਨ ਲਾਇਆ, ਮਿੱਤਰਾ ਤੇਰੀਆਂ ਡਿੱਗੀਆਂ ਕਿੱਧਰ ਗਈਆਂ? ਉਹ ਕਹਿੰਦਾ ਭਰਾਵਾ ਮੇਰੀਆਂ ਡਿੱਗੀਆਂ ਤਾਂ ਜਿੱਥੇ ਗਈਆਂ, ਹੁਣ ਤੂੰ ਸੋਚ ਲਾ। ਉਹ ਕਹਿੰਦਾ ਜੀ ਇੱਥੋਂ ਦੇ ਜਿਹੜੇ ਸਰਦਾਰ ਬਣ ਗਏ ਮਾਨਸਾ ਵਾਲੇ, ਟਿੱਬੇ ਪੱਧਰੇ ਹੋ ਗਏ, ਝੋਨਾ ਲੱਗਣ ਲੱਗ ਪਿਆ, ਕਮਾਦ ਦੀ ਫਸਲ ਨਾਲ ਵਾਹ ਵਾਹ ਬੱਲੇ ਬੱਲੇ ਹੋ ਗਈ। ਕਹਿੰਦਾ ਮੱਛੀ ਦੇ ਸ਼ੌਕੀਨ ਬੜੇ ਬਣ ਗਏ ਤੇ ਕਹਿੰਦਾ ਡਿੱਗੀਆਂ ਕੱਚੀਆਂ, ਸੱਪ ਵੜਦੇ ਆ, ਪੂੰਗ ਖਾ ਜਾਂਦੇ ਆ ਤੇ ਡਿੱਗੀਆਂ ਜਿਹੜੀਆਂ ਪੱਕੀਆਂ ਕੀਤੀਆਂ ਜਾਣ। ਸੋ ਜੀ ਸਰਕਾਰ ਨੇ ਬਜਟ ਬਣਾਤਾ, ਡਿੱਗੀਆਂ ਪੱਕੀਆਂ ਹੋ ਗਈਆਂ।
ਵਾਹਵਾ ਹੋ ਗਈ, ਬੱਲੇ ਬੱਲੇ ਹੋ ਗਈ, ਅਖਬਾਰਾਂ 'ਚ ਇਸ਼ਤਿਹਾਰ ਲੱਗ ਗਏ, ਚਰਚਾ ਬਣ ਗਈ, ਸਰਕਾਰ ਇੰਨੇ ਨੂੰ ਤੀਜੀ ਆ ਗਈ। ਹੁਣ ਜਦੋਂ ਤੀਜੀ ਸਰਕਾਰ ਆਈ ਤੇ ਮੰਤਰੀ ਜੀ ਨੇ ਗੱਡੀਆਂ ਦੀਆਂ ਲਾਲ ਬੱਤੀਆਂ ਲਾਈਆਂ ਤੇ ਹੁਰਲ ਹੁਰਲ ਹੁਰ ਹੁਰ ਕਰਦੇ ਆ ਵੱਜੇ ਜੀ ਮਾਨਸਾ ਦੇ ਟਿੱਬਿਆਂ 'ਚ। ਉੱਥੇ ਨਾ ਰਾਹ ਲੱਭੇ, ਜਿਵੇਂ ਤੁਹਾਨੂੰ ਪਿਛਲੀ ਕਲੋਨੀ ਦਿਖਾਇਆ, ਨਾ ਪਹੀ ਲੱਭੇ। ਹੈਂ ਜੀ, ਉਹ ਆ ਕੇ ਭੰਬਲ ਭੂਸੇ 'ਚ ਪੈ ਗਿਆ ਵੀ ਆਹ ਕਿਹੜਾ ਮੱਛੀ ਪਾਲਣ ਹੈ। ਉਹ ਕਹਿੰਦੇ ਜੀ, ਉਹਨੇ ਦੋਨੇ ਮੰਤਰੀਆਂ ਨਾਲ ਗੱਲ ਕੀਤੀ, ਕਹਿੰਦਾ ਮਿੱਤਰਾ ਤੁਸੀਂ ਆਹ ਕੀ ਕੀਤਾ, ਮੈਂ ਤੁਹਾਡੇ ਤੇ ਐਂ ਕਰੂੰ। ਉਹ ਕਹਿੰਦਾ ਭਾਈ ਤੂੰ ਆਪਦਾ ਦਿਮਾਗ ਲਾ ਲਾ। ਫਿਰ ਉਹਨੇ ਕਿਹਾ, ਇੱਕ ਨਵੀਂ ਸਕੀਮ ਬਣਾਈ, ਨਵੀਂ ਸਕੀਮ ਬਣਾਈ ਜੀ। ਕਹਿੰਦਾ ਇੱਥੋਂ ਦੇ ਇਲਾਕੇ ਦੇ ਲੋਕ ਧਾਰਮਿਕ ਹੋ ਗਏ, ਇੱਥੇ ਫਲਾਨੇ ਬਾਬੇ ਦਾ ਜਿਹੜਾ ਪ੍ਰਤਾਪ ਵੱਧ ਗਿਆ, ਲੋਕ ਜਿਹੜੇ ਆ ਵੈਜੀਟੇਰੀਅਨ ਹੋ ਗਏ, ਮੱਛੀ ਪਾਲਣ ਪਲਾਂਟ ਜਿਹੜਾ ਘਾਟੇ 'ਚ ਜਾ ਰਿਹਾ। ਉਹਨੇ ਫਿਰ ਨਵੀਂ ਸਕੀਮ ਘੜ ਲਈ, ਕਹਿੰਦਾ ਜੀ ਡਿੱਗੀਆਂ ਪੂਰ ਦਿਓ, ਪੂਰ ਕੇ ਡਿੱਗੀਆਂ ਜਿਹੜੀਆਂ ਇੱਥੇ ਕਲੋਨੀ ਕੱਟ ਦਿਓ। ਸੋ ਡਿੱਗੀਆਂ ਪੂਰ ਦਿੱਤੀਆਂ ਗਈਆਂ ਜਿਹੜੀਆਂ ਕਦੇ ਪੱਟੀਆਂ ਹੀ ਨਹੀਂ ਗਈਆਂ ਸੀ। ਸੋ ਮੇਰਾ ਕਹਿਣ ਤੋਂ ਮਤਲਬ ਇਹ ਹੈ, ਸਰਕਾਰਾਂ ਜਿਹੜੀਆਂ ਮਰਜ਼ੀ ਆਉਣ, ਕਾਗਜ਼ਾਂ 'ਚ ਡਿੱਗੀਆਂ ਪੱਟੀਆਂ ਜਾਣਗੀਆਂ, ਕਾਗਜ਼ਾਂ 'ਚ ਪੂਰੀਆਂ ਜਾਣਗੀਆਂ ਤੇ Punjab ਦਾ ਪੈਸਾ ਲੁੱਟਿਆ ਤੇ ਪੁੱਟਿਆ ਜਾਏਗਾ। ਕਹਾਣੀ ਇੱਕ ਹਕੀਕਤ ਹੈ, ਕਿਹੋ ਜਿਹੀ ਲੱਗੀ ਸ਼ੇਅਰ ਕਰ ਦੇਣਾ, ਕੰਮ ਦੀ ਗੱਲ ਹੈ।